ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹਾਂ ਬੇਟਾ, ਹਾਂ ਲੈ।
ਮਹਾਰਾਜ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪੁੱਤ ਕੈਨੇਡਾ ਤੋਂ 5 ਸਾਲਾਂ ਬਾਅਦ ਆਪਣੇ ਘਰ ਆਉਂਦਾ ਤੇ ਪੁੱਤ ਨੂੰ ਦੇਖ ਕੇ ਮਾਂ ਭੱਜ ਕੇ ਜੱਫੀ ਪਾ ਲੈਂਦੀ ਆ। ਮਾਂ ਦੇ ਭਾਵੁਕ ਬੋਲਾਂ ਨੇ ਕਾਲਜਾ ਚੀਰ ਕੇ ਰੱਖਤਾ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹਾਂ ਬੇਟਾ, ਹਾਂ ਲੈ।
ਮਹਾਰਾਜ।
ਅਰੇ ਤੈਨੂੰ ਨਹੀਂ ਪਤਾ ਪੁੱਤ, ਮੈਂ ਤੇਰੇ ਬਿਨਾਂ ਕਿਵੇਂ ਰਹੀ ਸੀ ਇੰਨੇ ਸਾਲ। ਮੈਂ ਕੀ ਤੈਨੂੰ ਬਹੁਤ ਔਖਾ ਲਗਾਇਆ ਬੇਟਾ। ਗੌਰਵ, ਤੈਨੂੰ ਬਿਲਕੁਲ ਵੀ ਨਹੀਂ ਹੁੰਦਾ ਤੇਰੀ ਮੰਮਾ ਨੇ ਇੰਨੇ ਸਾਲ
ਨਾ ਮਾਂ, ਰੋਣਾ ਕਿਉਂ? ਐ ਨਹੀਂ ਕਰਨਾ ਹੈਗਾ। ਆਇਓ, welcome ਕਰੀਏ ਆਪਾਂ ਇਹਦਾ। ਆਇਓ, welcome.